ਹਾਂਜੀ, ਹੁਣ ਤੱਕ ਦੀ ਜਿਹੜੀ ਕਿ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ Rajvir Jawanda ਦੀ ਪਤਨੀ ਨੂੰ ਲੈ ਕੇ, ਜਿਹੜਾ ਕਿ Rajvir Jawanda ਦਾ ਹਾਲੇ ਤੱਕ ਸਿਵਾ ਠੰਡਾ ਵੀ ਨਹੀਂ ਹੋਇਆ, ਤੇ ਪਰ ਲੋਕ ਕਮੈਂਟ ਕਰਕੇ ਉਹਨਾਂ ਨੂੰ ਕੀ ਕਹਿ ਰਹੇ ਆ ਵੀ ਤੁਸੀਂ ਜਦੋਂ ਇਹ ਉਹਨਾਂ ਦੀ ਇੱਕ ਆਪਾਂ ਕਹਿ ਦਈਏ ਵੀ ਡੈਥ ਹੋਣ ਤੋਂ ਬਾਅਦ ਬਾਅਦ ਦੀਆਂ ਵੀਡੀਓ ਤੁਸੀਂ ਦੇਖੀਆਂ ਹੋਣਗੀਆਂ ਵੀ ਉਹਨਾਂ ਦੇ ਜਿਹੜੇ ਲੋਕਾਂ ਦੇ ਕਮੈਂਟ ਆ ਰਹੇ, ਉਹਨਾਂ ਦਾ ਕਹਿਣਾ ਇਹ ਆ ਵੀ ਉਹਨੇ ਚਿੱਟਾ ਸੂਟ ਕਿਉਂ ਨਹੀਂ ਪਾਇਆ, ਕਿਉਂਕਿ ਜਦੋਂ ਕਿਸੇ ਦਾ ਜਿਵੇਂ ਪੰਜਾਬੀ 'ਚ ਕਹਿ ਦਈਏ ਆਪਾਂ ਵੀ ਸੁਹਾਗ ਉੱਜੜ ਜਾਂਦਾ ਤਾਂ ਉਹਨੂੰ ਚਿੱਟਾ ਸੂਟ ਪਾਉਣਾ ਚਾਹੀਦਾ। ਤੇ ਪਰ ਲੇਕਿਨ ਇਹ ਲੋਕਾਂ ਦਾ ਕਹਿਣਾ ਬਈ ਸਵਾਲ ਉੱਠ ਜਾਂਦੇ ਆ, ਤੇ ਪਰ ਉਸ ਦੇ ਪਰਿਵਾਰ ਦਾ ਦਰਦ ਉਹਨਾਂ ਨੂੰ ਪਤਾ, ਨਾ ਕਿ ਕਿਸੇ ਕਮੈਂਟ ਕਰਨ ਵਾਲੇ ਨੂੰ। ਕਮੈਂਟ ਕਰ ਰਹੇ ਆ ਲੋਕ, ਤੇ ਜਿਹਦੇ ਵਿੱਚ ਇਹ ਪੰਜਾਬੀਆਂ ਵਾਸਤੇ ਬਹੁਤ ਵੱਡੀ ਲਾਹਨਤ ਵਾਲੀ ਗੱਲ ਆ। ਪਰ ਹੁਣ ਪਹਿਲਾਂ ਇਹ ਦੱਸੋ ਵੀ ਜਦੋਂ ਕਿਸੇ ਦੇ ਘਰ ਇਹੋ ਜਿਹੀ ਕੋਈ ਘਟਨਾਵਾਂ ਵਾਪਰ ਜਾਂਦੀਆਂ, ਸੂਟਾਂ ਸਾਟਾਂ ਦੇ ਕੋਈ ਕੋਈ ਖਿਆਲ ਨਹੀਂ ਰਹਿੰਦਾ, ਤੇ ਪਰ ਲੇਕਿਨ ਫੇਰ ਵੀ ਬਈ ਜਿਹੜੇ ਲੋਕ ਆ, ਆਪਾਂ ਉਹਨਾਂ ਨੂੰ ਕਹਿਣਾ ਚਾਹੁੰਦੇ ਆ ਵੀ ਇਹ ਜਦੋਂ ਕਿਸੇ ਦੇ ਦਿਲ ਦੇ ਉੱਤੇ ਲੱਗੀ ਆ ਉਹੀ ਜਾਣ ਸਕਦਾ, ਨਾ ਕਿ ਕੋਈ ਹੋਰ। ਤਾਂ ਹੁਣ ਇੱਕ ਵੀਡੀਓ ਸਾਂਝੀ ਹੋ- ਕਰਦੇ ਆ ਤੁਹਾਡੇ ਨਾਲ, ਜਿਹਦੇ ਵਿੱਚ Rajvir Jawanda ਤੇ ਲੋਕ ਉਂਗਲੀਆਂ ਚੱਕ ਰਹੇ ਆ। ਹਾਲਾਂਕਿ ਉਹਨੂੰ ਦੁੱਖ ਦੀ ਘੜੀ ਦੇ ਵਿੱਚ ਆ, ਉਹਨਾਂ ਦਾ ਜੇ ਗੱਲ ਕਰੀਏ ਆਪਾਂ ਦਰਦ ਬਈ ਉਹੀ ਜਾਣ ਸਕਦੇ, ਨਾ ਕੋਈ ਆਮ ਲੋਕ। ਹੁਣ ਕਮੈਂਟਾਂ ਦਾ ਜਵਾਬ ਆਪਾਂ ਜਿਹੜਾ ਕਿ ਬਾਅਦ ਦੇ ਵਿੱਚ ਦਿੰਨੇ ਆ, ਤੇ ਪਹਿਲਾਂ ਇੱਕ ਵੀਡੀਓ ਸਾਂਝੀ ਕਰ ਦਈਏ Rajvir Jawanda ਦੀ ਪਤਨੀ ਬਾਰੇ ਲੋਕਾਂ ਦਾ ਕੀ ਕਹਿਣਾ, ਜਿਹੜੇ ਕਿ ਲੋਕ ਬਿਲਕੁਲ ਸ਼ਰਮ ਨਹੀਂ ਮੰਨਦੇ ਬਾਈ। ਤੇ ਪਹਿਲਾਂ ਵੀਡੀਓ ਸਾਂਝੀ ਕਰ ਦਈਏ, ਫਿਰ ਕਰਦੇ ਹਾਂ ਅੱਗੇ ਅਗਲੀ ਗੱਲ।
Rajvir Jawanda ਦਾ ਹਾਲੇ ਸਿਵਾ ਵੀ ਠੰਡਾ ਨਹੀਂ ਹੋਇਆ। Rajvir Jawanda ਦੀ ਮੌਤ ਨੂੰ ਹਾਲੇ ਸੱਤ ਤੋਂ ਅੱਠ ਦਿਨ ਹੋਏ ਨੇ ਤੇ ਉਸਦੀ ਪਤਨੀ ਨੂੰ ਲੋਕਾਂ ਦੇ ਵੱਲੋਂ ਟਰੋਲ ਕਰਨਾ ਵੀ ਸ਼ੁਰੂ ਕਰ ਦਿੱਤਾ ਗਿਆ। ਲੋਕ ਕਮੈਂਟ ਕਰਕੇ ਕਹਿ ਰਹੇ ਨੇ ਕਿ Rajvir Jawanda ਦੀ ਪਤਨੀ ਨੇ ਆਪਣੇ ਪਤੀ ਦੇ ਅੰਤਿਮ ਸੰਸਕਾਰ ਮੌਕੇ ਚਿੱਟਾ ਸੂਟ ਕਿਉਂ ਨਹੀਂ ਪਾਇਆ, ਉਸਨੇ ਚਿੱਟਾ ਦੁਪੱਟਾ ਕਿਉਂ ਨਹੀਂ ਲਿਆ, ਔਰ ਇਹ ਵੀ ਕਹਿ ਰਹੇ ਨੇ ਕਿ ਉਸਨੇ ਹੱਥ ਦੇ ਵਿੱਚ ਪਰਸ ਕਿਉਂ ਨਹੀਂ ਫੜਿਆ। ਕਿ ਲੋਕਾਂ ਦੇ ਮੁਤਾਬਕ ਰਾਜਵੀਰ ਦੀ ਪਤਨੀ ਨੂੰ ਪਹਿਲਾਂ ਬੁਟੀਕ ਜਾ ਕੇ ਚਿੱਟਾ ਸੂਟ ਖਰੀਦਣਾ ਚਾਹੀਦਾ ਸੀ, ਉਸ ਤੋਂ ਬਾਅਦ ਉਸ ਨੂੰ ਅੰਤਿਮ ਸੰਸਕਾਰ ਦੇ ਵਿੱਚ ਸ਼ਾਮਿਲ ਹੋਣਾ ਚਾਹੀਦਾ ਸੀ। ਇੱਕ ਔਰਤ ਜਿਸਨੇ ਆਪਣਾ ਸਭ ਕੁਝ ਗਵਾ ਲਿਆ, ਆਪਣੇ ਜੀਵਨ ਭਰ ਦਾ ਜਿਹੜਾ ਉਸਦਾ ਸਾਥੀ ਸੀ ਉਸ ਨੂੰ ਗਵਾ ਲਿਆ, ਉਸ ਔਰਤ ਦੇ ਉੱਪਰ ਕੀ ਬੀਤ ਰਹੀ ਹੋਵੇਗੀ, ਉਸਦੇ ਪਰਿਵਾਰ ਦੇ ਉੱਪਰ ਕੀ ਬੀਤ ਰਹੀ ਹੋਵੇਗੀ, ਲੋਕਾਂ ਨੂੰ ਉਸ ਬਾਰੇ ਕੋਈ ਲੈਣਾ ਦੇਣਾ ਨਹੀਂ ਹੈ, ਕੋਈ ਪਰਵਾਹ ਨਹੀਂ ਹੈ। ਸਿਰਫ ਇਹ ਸਵਾਲ ਉੱਠ ਰਿਹਾ ਹੈ ਕਿ ਉਹਨਾਂ ਨੇ ਚਿੱਟਾ ਸੂਟ ਕਿਉਂ ਨਹੀਂ ਪਾਇਆ। Rajvir Jawanda ਨੇ ਹਾਲੇ ਤੱਕ ਆਪਣੀ ਪਤਨੀ ਦੀ ਫੋਟੋ ਜਿਹੜੀ ਉਹ ਨਹੀਂ ਦਿਖਾਈ ਸੀ। ਉਹਨਾਂ ਨੇ ਆਪਣੀ ਪਤਨੀ ਦੇ ਨਾਲ ਕੋਈ ਤਸਵੀਰਾਂ ਸਾਂਝੀਆਂ ਨਹੀਂ ਕੀਤੀਆਂ ਸੀ ਔਰ Rajvir Jawanda ਦੀ ਪਤਨੀ ਬਾਰੇ ਹਾਲੇ ਕੋਈ ਵੀ ਨਹੀਂ ਜਾਣਦਾ। ਉਹਨਾਂ ਨੇ ਚਿਹਰੇ ਤੇ ਮਾਸਕ ਕਿਉਂ ਲਾਇਆ ਸੀ, ਇਹ ਵੀ ਸਵਾਲ ਉੱਠ ਰਹੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ Rajvir Jawanda ਦੀ ਪਤਨੀ ਜੋ ਕਿ ਇੱਕ ਪੜ੍ਹੀ ਲਿਖੀ ਹੈ, ਜਿਸ ਨੂੰ ਇਹਨਾਂ ਚੀਜ਼ਾਂ ਬਾਰੇ ਨਹੀਂ ਪਤਾ ਸੀ, ਕਿਉਂਕਿ ਅਚਾਨਕ ਉਸਦੇ ਉੱਪਰ ਇੱਕ ਦੁੱਖਾਂ ਦਾ ਪਹਾੜ ਡਿੱਗਿਆ, ਉਸ ਨੂੰ ਕੁਝ ਨਹੀਂ ਸਮਝ ਆ ਰਿਹਾ। ਉਸ ਵੇਲੇ ਤਾਂ ਬੰਦੇ ਦੀ ਹੋਸ਼ ਵੀ ਜਿਹੜੀ ਹੈ ਉਹ ਗੁਆ ਬੈਠਦਾ ਹੈ, ਜਿਸ ਵੇਲੇ ਇੱਦਾਂ ਦਾ ਕੋਈ ਹਾਦਸਾ ਹੋ ਜਾਂਦਾ ਹੈ, ਇਹੋ ਜਿਹੀ ਕੋਈ ਖਬਰ ਸਾਹਮਣੇ ਆਉਂਦੀ ਹੈ, ਤਾਂ ਕੀ ਉਸ ਵੇਲੇ ਉਹ ਬੁਟੀਕ ਜਾ ਕੇ ਪਹਿਲਾਂ ਸੂਟ ਸਵਾਉਂਦੀ, ਫਿਰ ਉਸ ਤੋਂ ਬਾਅਦ ਉਹ ਉਸ ਅੰਤਿਮ ਸੰਸਕਾਰ ਦੇ ਵਿੱਚ ਸ਼ਾਮਿਲ ਹੁੰਦੀ।
ਲੋਕਾਂ ਦੇ ਇਸ ਤਰ੍ਹਾਂ ਦੇ ਜਿਹੜੇ ਸਵਾਲ ਉੱਠ ਰਹੇ ਨੇ, ਉਹ ਕਿਤੇ ਨਾ ਕਿਤੇ ਹਰ ਇੱਕ ਦੇ ਦਿਲ ਨੂੰ ਜ਼ਰੂਰ ਚੁੱਭਣ ਵਾਲੇ ਨੇ, ਕਿਉਂਕਿ ਜੋ ਸਵਾਲ ਖੜੇ ਕੀਤੇ ਜਾ ਰਹੇ ਨੇ ਕਿ Rajvir Jawanda ਦੀ ਉਸਦੀ ਪਤਨੀ ਜੋ ਹੈ ਉਸਦੀ Rajvir Jawanda ਦੇ ਨਾਲ ਨਹੀਂ ਬਣਦੀ ਸੀ। ਲੋਕਾਂ ਦੇ ਵੱਲੋਂ ਸੋਸ਼ਲ ਮੀਡੀਆ ਤੇ ਇਹ ਤੱਕ ਗੱਲ ਕਹਿ ਦਿੱਤੀ ਗਈ ਹੈ। Rajvir Jawanda ਦੀ ਪਤਨੀ ਬਾਰੇ ਕੋਈ ਵੀ ਨਹੀਂ ਜਾਣਦਾ ਸੀ, ਨਾ ਹੀ ਉਹਨਾਂ ਨੂੰ ਕਦੇ ਕਿਸੇ ਨੇ ਦੇਖਿਆ। ਬਹੁਤ ਸਾਰੇ ਕਲਾਕਾਰ ਜਿਹੜੇ ਨੇ, ਅਦਾਕਾਰ ਨੇ, ਉਹ ਆਪਣੀ ਪਤਨੀ ਦੇ ਨਾਲ ਫੋਟੋ ਸ਼ੇਅਰ ਕਰਦੇ ਨੇ, ਲੇਕਿਨ Rajvir Jawanda ਦੀ ਆਪਣੀ ਪਤਨੀ ਦੇ ਨਾਲ ਕੋਈ ਵੀ ਫੋਟੋ ਜਿਹੜੀ ਹੈ ਉਹ ਸਾਨੂੰ ਹਾਲੇ ਤੱਕ ਸੋਸ਼ਲ ਮੀਡੀਆ ਤੇ ਨਹੀਂ ਮਿਲੀ ਹੈ। ਬਟ ਇਸ ਦੇ ਬਾਵਜੂਦ ਵੀ ਲੋਕ ਜਿਹੜੇ ਨੇ ਸਵਾਲ ਖੜੇ ਕਰ ਰਹੇ ਨੇ ਕਿ Rajvir Jawanda ਦੇ ਜਦੋਂ ਅੰਤਿਮ ਸੰਸਕਾਰ ਸੀ ਤਾਂ ਉਹਨਾਂ ਦੀ ਪਤਨੀ ਨੇ ਚਿੱਟਾ ਸੂਟ ਕਿਉਂ ਨਹੀਂ ਪਾਇਆ, ਚਿੱਟਾ ਦੁਪੱਟਾ ਕਿਉਂ ਨਹੀਂ।
ਹਾਂਜੀ, ਇਹ ਜਿਹੜੀ ਬਈ ਹੁਣ ਤੱਕ ਦੀ ਅਪਡੇਟ ਆ Rajvir Jawanda ਦੀ ਪਤਨੀ ਦੇ ਉੱਤੇ, ਇਹ ਜਿਹੜੇ ਹੁਣ ਪੰਜਾਬ ਦੇ ਲੋਕ ਆਪਾਂ ਕਹਿ ਦਈਏ ਵੀ ਸਵਾਲ ਖੜੇ ਕਰ ਰਹੇ ਆ। ਪਹਿਲਾਂ ਤਾਂ ਆਪਾਂ ਇਹ ਕਵਾਂਗੇ ਵੀ ਜਿਹਦੇ ਉੱਤੇ ਬੀਤਦੀ ਆ ਉਸ ਨੂੰ ਪਤਾ ਲੱਗਦਾ, ਨਾ ਕਿ ਕਮੈਂਟ ਕਰਨ ਵਾਲਿਆਂ ਨੂੰ ਕਿਸੇ ਨੂੰ। ਇਹ ਬਈ ਬਹੁਤ ਸ਼ਰਮ ਵਾਲੀ ਗੱਲ ਆ। ਪੰਜਾਬ ਦੇ ਲੋਕ ਕਿੱਥੇ ਤਾਂ ਉਹਨਾਂ ਦਾ ਦਰਦ ਸਮਝੋ ਤੁਸੀਂ ਵੀ ਜਦੋਂ ਕਿਸੇ ਦਾ ਧੀ ਪੁੱਤ ਘਰੋਂ ਉਜੜਦਾ, ਉਹਦੇ ਬੱਚੇ ਰੁਲ ਗਏ, ਮਾਂ ਰੁਲ ਗਈ, ਤਾਂ ਇਹ ਸਵਾਲ ਜਿਹੜਾ ਜਿਨ੍ਹਾਂ ਨੇ ਕਮੈਂਟ ਕਰਿਆ ਉਹਨਾਂ ਨੂੰ ਇਹ ਕਹੂੰਗਾ ਮੈਂ ਵੀ ਸ਼ਰਮ ਕਰੋ ਪਹਿਲਾਂ ਤਾਂ। ਇਹ ਦੇਖੋ ਕਿਸੇ ਦਿਨ ਘਟਨਾਵਾਂ ਜੇ ਆਪਣੇ ਘਰ ਦੇ ਵਿੱਚ ਬੀਤਦੀ, ਆਪਦਾ ਭੈਣ ਭਾਈ ਨੂੰ ਕੁਛ ਹੁੰਦਾ ਤਾਂ ਕਿਵੇਂ ਆਪਣੇ ਦਿਲ 'ਤੇ ਲਾ ਕੇ ਦੇਖੋ ਵੀ ਕਿਵੇਂ ਤੁਹਾਨੂੰ ਲੱਗੂਗਾ। ਹੁਣ ਤੁਸੀਂ ਇੱਕ ਪਾਸੇ ਕਹਿ ਰਹੇ ਹੋ ਵੀ ਉਹਨੇ ਚਿੱਟਾ ਸੂਟ ਕਿਉਂ ਨਹੀਂ ਪਾਇਆ। ਹੁਣ ਬਈ ਇਹਦੇ ਵਿੱਚ ਆਪਾਂ ਇਹ ਕਹਿ ਸਕਦੇ ਹਾਂ ਵੀ ਜਿਵੇਂ ਹੁਣ ਇਸ ਵੀਡੀਓ ਤੁਸੀਂ ਸੁਣੀ ਲਈ, ਉਹਨਾਂ ਦਾ ਕਹਿਣਾ ਵੀ ਪੜ੍ਹੇ ਲਿਖੇ ਆ ਉਹ ਜੋ ਵੀ ਆ, ਅਤੇ ਪਰ ਕਈ ਵਾਰ ਸੁਰਤ ਸੰਭਾਲ ਨਹੀਂ ਹੁੰਦੀ, ਤਾਂ ਬਈ ਇਹਦੇ ਵਿੱਚ ਆਪਾਂ ਇਹ ਕਹਿ ਸਕਦੇ ਵੀ ਸੂਟਾਂ ਸਾਟਾਂ ਦੇ ਚੱਕਰਾਂ 'ਚ ਨਾ ਆਇਆ ਕਰੋ। ਇਹ ਤਾਂ ਇੱਕ ਵਹਿਮ ਆ ਵੀ ਚਿੱਟੇ ਸੂਟ ਪਾਏ ਆ ਜਾਂ ਨਹੀਂ ਪਾਏ, ਪਰ ਦੁੱਖ ਜਿਹੜਾ ਦਿਲ ਦੇ ਵਿੱਚ ਆ ਅਸਲ ਸੱਚ ਉਹੀ ਹੁੰਦਾ। ਹਾਂ, ਪਰ ਜਿਹੜੀ ਰਹਿ ਗਈ ਗੱਲ, ਆਪਾਂ ਇਹ ਕਹਿ ਰਹੇ ਹਾਂ ਵੀ ਲੋਕ ਵੀ ਉਹਨਾਂ ਦੀ ਪਤਨੀ ਦੀ ਉਹਨਾਂ ਨਾਲ ਬਣਦੀ ਨਹੀਂ, ਇਹ ਵੀ ਗੱਲ ਬਾਈ ਬਿਲਕੁਲ ਆਪਾਂ ਕਹਿੰਦਾ ਵੀ ਗਲਤ ਕਰ ਰਹੇ ਆ ਲੋਕ, ਕਿਉਂਕਿ ਜਦੋਂ ਆਪਾਂ ਕਿਸੇ ਦੇ ਪਰਿਵਾਰ ਨੂੰ ਜਾਣ ਬੁੱਝ ਕੇ ਕਿਸੇ ਨੂੰ ਬਦਨਾਮ ਨਾ ਕਰੋ, ਆਪਾਂ ਕੁਝ ਜਾਣਦੇ ਨਹੀਂ ਤਾਂ ਉਹਨੂੰ ਬਦਨਾਮ ਕਰਨ ਦਾ ਕੋਈ ਫਾਇਦਾ ਨਹੀਂ। ਤਾਂ ਜਿਹੜੀ ਹੁਣ ਤੱਕ ਦੀ ਅਪਡੇਟ ਸੀ ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਤੁਹਾਡਾ ਕੀ ਕਹਿਣਾ ਬਈ ਪੰਜਾਬ ਦੇ ਪ੍ਰਤੀ ਜੋ ਆਪਾਂ ਗੱਲਬਾਤ ਸਾਂਝੀ ਜ਼ਰੂਰ ਕਰਦੇ ਹਾਂ, ਤੁਹਾਡਾ ਕੀ ਕਹਿਣਾ Rajvir Jawanda ਜੋ ਉਹਨਾਂ ਦੀ ਪਤਨੀ ਬਾਰੇ, ਕਿਉਂਕਿ ਜਿਸ ਦਿਨ ਉਹਨਾਂ ਦੀ ਹੱਤਿਆ ਹੁੰਦੀ ਉਦੋਂ ਬਾਅਦ ਦਾ ਇਹ ਮਾਮਲਾ ਜਦੋਂ ਅੰਤਿਮ ਸੰਸਕਾਰ 'ਤੇ ਪਹੁੰਚ ਜਾਂਦੇ ਆ, ਉਹਨਾਂ ਦੇ ਚਿੱਟਾ ਸੂਟ ਕਿਉਂ ਨਹੀਂ ਪਾਇਆ, ਇਹ ਲੋਕਾਂ ਦਾ ਕਹਿਣਾ। ਇਹ ਲੋਕਾਂ ਨੂੰ ਆਪਾਂ ਇਹ ਕਵਾਂਗੇ ਬਈ ਬਹੁਤ ਸ਼ਰਮ ਵਾਲੀ ਗੱਲ ਆ, ਕਿਉਂਕਿ ਕਿਸੇ ਦਾ ਦਰਦ ਕੋਈ ਨਹੀਂ ਜਾਣ ਸਕਦਾ, ਉਸ ਪਰਿਵਾਰ 'ਤੇ ਬੀਤੀ ਆ, ਉਹਨਾਂ ਨੂੰ ਪਤਾ ਵੀ ਉਹਨਾਂ ਦੇ ਦਿਲਾਂ ਦੇ ਵਿੱਚ ਇਸ ਵਕਤ ਕੀ ਚੱਲ ਰਿਹਾ। ਅਤੇ ਪਰ ਇਹ ਲੋਕਾਂ ਨੂੰ ਆਪਾਂ ਇਹ ਕਹਿਣਾ ਚਾਹੁੰਦੇ ਹਾਂ ਵੀ ਕਿਸੇ ਨੂੰ ਐਸਾ ਬੁਰਾ ਭਲਾ ਨਾ ਬੋਲਿਆ ਕਰੋ, ਪਹਿਲਾਂ ਆਪਣੇ 'ਤੇ ਲਾਇਆ ਕਰੋ ਵੀ ਸਾਡੇ ਘਰ ਭੈਣ ਭਾਈ ਨੂੰ ਕੁਝ ਹੁੰਦਾ ਤੁਹਾਡੇ 'ਤੇ ਕੀ ਬੀਤੂ ਜੇ ਕੋਈ ਜਹਾਨ ਤੋਂ ਜਾਂਦਾ ਛੱਡ ਕੇ। ਤਾਂ ਇਹਦੇ ਵਿੱਚ ਬਾਈ ਤੁਹਾਡਾ ਕੀ ਕਹਿਣਾ, ਆਪਣੇ ਕਮੈਂਟ ਦੇ ਵਿਚਾਰ ਜ਼ਰੂਰ ਰੱਖੋ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।